ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਹੁਣ ਤੱਕ ਤੁਸੀਂ ਸਾਡੇ ਬਹੁਤ ਬਲੌਗ ਦੇਖੇ ਹੈਗੇ, ਕਮਰੇ ਤੋਂ ਕੰਮ ਤੇ, ਕੰਮ ਤੋਂ ਆਪਾਂ ਕਮਰੇ 'ਚ, ਇੱਥੋਂ ਤੱਕ ਹੀ ਹੁੰਦਾ ਸੀ। ਪਰ ਜਿਹੜਾ ਅੱਜ ਦਾ ਬਲੌਗ ਦੇਖੋਗੇ ਸਭ ਨਾਲੋਂ ਵੱਖਰਾ ਹੋਊ, ਹੁਣ ਤੱਕ ਦਾ ਸਾਡੇ ਨਾਲ ਸਾਡਾ ਸਾਰਿਆਂ ਨਾਲੋਂ ਵੱਖਰਾ ਤਜਰਬਾ ਹੋਊ। ਕਿਉਂਕਿ ਬਈ ਅਸੀਂ ਪਹਾੜਾਂ 'ਚ ਪਹਿਲਾਂ ਵੀ ਬਹੁਤ ਵਾਰੀ ਗਏ ਆ, ਕਦੇ ਬੱਸ ਤੇ ਗਏ ਆ, ਕਦੇ ਰੇਲ ਗੱਡੀ ਤੇ ਗਏ ਆ, ਕਦੇ ਯਾਰਾਂ ਮਿੱਤਰਾਂ ਨਾਲ ਗੱਡੀ ਗੁੱਡੀ ਤੇ ਵੀ ਗਏ ਆ, ਹਨਾ। ਤੇ ਜਿਹਦੇ 'ਚ ਕੀ ਹੁੰਦਾ ਸੀ ਵੀ ਨੱਬੇ ਪਰਸੈਂਟ ਤਾਂ ਸੌਖ ਹੀ ਹੁੰਦੀ ਸੀਗੀ, ਦਸ ਕੁ ਪਰਸੈਂਟ ਔਖ ਆਉਂਦੀ ਹੁੰਦੀ ਸੀ। ਪਰ ਇਸ ਵਾਰ ਮਿੱਤਰੋ ਗੱਲ ਕ- ਹੋਰ ਹੈਗੀ, ਇਸ ਵਾਰ ਜਿਹੜਾ ਆਪਣਾ ਸਫ਼ਰ ਹੈਗਾ ਉਹ ਸਾਇਕਲ ਦਾ ਹੈਗਾ। ਇਹਦਾ ਪੰਜਾਹ ਪਰਸੈਂਟ ਤੰਗੀ ਤੇ ਪੰਜਾਹ ਪਰਸੈਂਟ ਨਜ਼ਾਰੇ ਆਉਣਗੇ, ਠੀਕ ਹੈ ਜੀ। ਤੰਗੀ ਵੀ ਆਊ ਤੇ ਵਧੀਆ ਵੀ ਲੱਗੂਗਾ ਨਾ, ਤੇ ਨਵੀਆਂ ਥਾਵਾਂ, ਨਵੇਂ ਰਾਹ, ਨਵੇਂ ਤਜਰਬੇ, ਸਾਰਾ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਤੇ ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਬਾਬੇ ਨਾਨਕ ਦੇ ਘਰ ਤੋਂ ਆਪਣਾ ਮੱਥਾ ਟੇਕ ਕੇ ਹਨਾ ਸ਼ੁਰੂਆਤ ਕਰਦੇ ਹਾਂ ਅੱਜ ਦੇ ਦਿਨ ਦੀ। ਤੇ ਵੀਡੀਓ ਦੇ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ, ਕੀ ਹੁੰਦਾ, ਕੀ ਬਣਦਾ, ਕੀ ਰਹਿੰਦਾ, ਠੀਕ ਹੈ ਜੀ। ਸਤਿ ਸ੍ਰੀ ਅਕਾਲ। ਲੈ ਵੀ ਪਿੰਡੋਂ ਛੇ ਵੱਜ ਕੇ ਪੰਜਾਹ ਮਿੰਟਾਂ ਤੇ ਤੁਰੇ ਸੀ ਤੇ ਛੇ ਵੱਜ ਕੇ ਛਪੰਜਾ ਮਿੰਟਾਂ ਤੇ ਮੁੰਡੇ ਕਹਿੰਦੇ ਰੈਸਟ ਕਰਨ ਲੱਗ ਗਏ। ਇਹ ਆ ਜੀ ਮੇਰੇ ਸਾਥੀ, ਤੁਹਾਨੂੰ ਪਤਾ ਹੀ ਹੈ, ਜਾਣਦੇ ਹੋ ਤੁਸੀਂ ਸਾਰੇ ਜਿਹੜੇ ਆਪਾਂ ਦੇਖਦੇ ਹੋ All India ਟੂਰ। ਕਹਿੰਦੇ ਇਹ ਛੋਟੇ ਜਿਹੇ ਅੱਖਰ ਬਾਈ ਲਿਖਿਆ ਤਾਂ ਬਹੁਤ ਜਲਦੀ ਗਿਆ, ਪਰ ਇਹਨੂੰ ਇਹ ਇਸ ਚੀਜ਼ ਨੂੰ ਕਵਰ ਕਰਨਾ ਨਾ, ਕਹਿੰਦੇ ਤਲੀਆਂ ਘਸ ਜਾਣਗੀਆਂ ਚੋਬਰਾਂ ਦੀਆਂ ਤਲੀਆਂ। ਤੇ ਮੈਂ ਤਾਂ ਪੈਰੀ ਪੈਣੇ ਵੇ ਮੰਜਾ ਦੱਸ ਕਿਤੇ ਹਵਾ ਨੇ ਹਵਾ ਤੰਗ ਕਰਦੀ ਹੈ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ? ਮੁੰਡਾ ਉਹਦਾ ਬਹੁਤ ਸਿਆਣਾ ਜੀ ਲਵੀ ਸਾਡਾ। ਉਸਤਾਦ ਜੀ ਬੈੱਡ ਤੋਂ ਪਾਸੇ ਹੋ ਜਾਓ, ਬੈੱਡ ਤੇ ਅਸੀਂ ਹਵਾ ਬਹੁਤ ਗੰਦੀ ਚੱਲਦੀ ਆ। ਐ ਕਰ ਗੇਟ ਭੇੜਦੇ ਤੇ ਅਸੀਂ ਹੱਥ ਨਹੀਂ ਉਠਾਂਗੇ ਹੁਣ। ਆਏ ਹਾਏ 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 ਹਰਪਾਲ ਆਏ ਬੀਬੀ ਨਜ਼ਾਰਾ ਹੀ ਆ ਗਿਆ ਓਏ। ਮੈਂ ਕਿਹਾ ਗੇਟ ਲਾ ਦੇ, ਹੱਥ ਨਹੀਂ ਚੱਲਾਂਗੇ ਹੁਣ ਠੰਡੇ ਹੋਏ ਹੈ।
ਚਾੜ ਦੇ ਸਾਈਕਲਾਂ ਦੇ ਪੱਲੀਆਂ।
ਲੈ ਬਈ ਲਵੀ ਕੇ ਘਰੇ ਰੁਕੇ ਸੀ। ਲਵੀ ਬਾਈ ਅੜੰਗਾ ਖਾ ਲਿਆ ਬਾਹਲਾ, ਦੋ ਵਾਰੀ ਚਾਹ ਪੀ ਲਈ, ਲਟਰਮ ਪਟਰਮ ਛਪਟਰਮ, ਰੋਟੀਆਂ ਰਾਟੀਆਂ ਦੱਬਦੀਆਂ ਸੰਦੀਪ ਵਰਗਿਆਂ ਨੇ, ਮੈਂ ਵੀ ਖਾਧੀਆਂ, ਕੋਕ ਟੱਲੇ ਮਟੱਲੇ ਸਾਰਾ ਕੁਝ ਓਕੇ ਰਿਪੋਰਟ ਹੈ।
ਦੋ ਘੰਟੇ ਪੈ ਨਾ ਜਾਂਦੇ ਯਾਰ ਹੁਣ।
ਪੈ ਜਾ ਪੈ ਜਾ ਪੈ ਜਾ, ਟਾਈਮ ਆ ਦੋ ਬਾਰਾਂ ਵਜੇ ਨੇ।
ਹੈਂ? ਹੋਰ ਆਪਾਂ ਨੂੰ ਕਿਹੜਾ ਕੋਈ ਕਾਹਲੀ ਆ, ਆਰਾਮ ਨਾਲ ਜਾਣਾਗਾ।
ਪੰਜ ਛੇ ਮਹੀਨੇ ਪੂਰੇ ਕਰਨੇ ਆਪਾਂ ਤਾਂ।
ਹਾਂ, ਲੈ ਬਈ ਲਵੀ, ਧੰਨਵਾਦ। ਇੱਕ ਵਾਰੀ ਰੋਟੀ ਹੁਣ ਕੋਕਮ ਟੱਲੇ ਸਾਰੇ ਪੀ ਲਏ, ਦੂਜੀ ਵਾਰੀ ਤੇਰੇ ਵਿਆਹ ਤੇ ਪੀਣਾ, ਠੀਕ ਆ ਨਾ? ਮਾਤਾ ਨੂੰ ਕਹਿ ਦੀ ਛੇਤੀ ਛੇਤੀ ਤੁਹਾਡਾ ਵਿਆਹ ਕਰੇ ਤੇਰਾ, ਫਿਰ ਅਸੀਂ ਦੁਬਾਰਾ ਵੀ ਆਵਾਂਗੇ। ਹੁਣ ਤਾਂ ਦੋ ਕੁ ਤਿੰਨ ਘੰਟੇ ਰੁਕੇ ਆਂਗੇ, ਫਿਰ ਦੋ ਤਿੰਨ ਦਿਨ ਲਾਵਾਂਗੇ, ਹੈਂ, ਫਿਰ ਕੁੱਟ ਕੇ ਕੱਢੋਗੇ ਸਾਨੂੰ। ਚੱਲੀਏ ਬਾਈ ਹੁਣ ਆਪਾਂ ਤੇ ਸਾਈਕਲਾਂ ਦਾ ਇੰਟਰੋਡਕਸ਼ਨ ਆਪਾਂ ਤੁਹਾਨੂੰ ਬਾਅਦ ਚ ਕਰਾਂਗੇ ਬਾਈ, ਜਿੱਥੇ ਕਿਤੇ ਹੋਰ ਗਾਂਹ ਰੁਕੇ ਖੁੱਲੇ ਜਿਹਾ ਟਾਈਮ ਹੋਇਆ ਨਾ, ਉੱਥੇ ਸਮਾਨ ਸਮੂਨ ਕੀ ਸੱਲਾ ਚਾਹੀਦਾ, ਕੀ ਸਾਡੇ ਕੋਲ ਅੜਿੰਗਾ ਸਾਰਾ ਉੱਥੇ ਕਰਾਂਗੇ ਹਿਸਾਬ ਕਿਤਾਬ ਆ, ਪਲੇਟਾਂ ਪਲੂਟਾਂ ਦੀਆਂ ਕੀ ਗੱਲਬਾਤ ਆ ਗਈ। ਤੇ ਕੇਰਾਂ ਆਪਾਂ ਚੱਲੀਏ ਮਿੱਤਰੋ ਹੁਣ ਗਾਂਹ। ਤੇ ਸੂਰਜ ਬਾਬਾ ਵੀ ਸਿੱਧਾ ਸਿਰ 'ਚ ਪੈਪ ਲਾਈ ਬੈਠਾ ਗਾ। ਆਏ ਹਾਏ ਹਾਏ ਸੂਰਜ ਦੇਵਤਾ ਜੀ। ਚਲੋ।
ਬਰਨਾਲੇ ਦੇ ਲਗਾਂਗੇ ਰਾਤ ਨੂੰ ਟ੍ਰੇਨ ਦੀ ਗੱਲ ਚੈੱਕ ਕਰ ਕਰਾਂਗੇ ਸਾਡੇ ਨਾਲ। ਤੂੰ ਤਾਂ ਭੈਣ ਚੋ ਹਵਾ ਵਾਲੀ ਚੱਲੀ ਜਾਂਦੀ ਯਾਰ।
ਅਸੀਂ ਬਾਈ ਰਾਹ 'ਚ ਜਾ ਰਹੇ ਸੀ ਤੇ ਬਾਈਆਂ ਨੇ ਰੋਕ ਕੇ ਆਪਣਾ ਚੈਨਲ ਸਬਸਕ੍ਰਾਈਬ ਕੀਤਾਗਾ ਤੇ ਵਧੀਆ ਮੋਟੀਵੇਸ਼ਨ ਦਿੱਤਾ ਵੀ ਜਾਓ, ਵਧੀਆ ਗੱਲ ਆ ਹਨਾ ਬਾਈ। ਤੇ ਬਰਨਾਲੇ ਤੋਂ ਤੁਸੀਂ ਬਾਈ, ਬਹੁਤ ਧੰਨਵਾਦ ਬਾਈ ਤੁਹਾਡਾ, ਤੇ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ ਵੀਰੇ, ਕੋਈ ਗੱਲ ਨਹੀਂ ਵੀਰੇ, ਲਾਈਕ ਸਬਸਕ੍ਰਾਈਬ ਸਾਰਾ ਕੁਝ ਕਰਿਆ।
ਹਾਂਜੀ ਹਾਂਜੀ। ਹੰਡਿਆਇਆ ਆਊਟਲੈਟ 'ਚ ਆ ਕੇ ਗੱਡੀਆਂ ਆਪਾਂ ਲਾਤੀਆਂ ਤੇ ਬਾਈ ਕਹਿੰਦੇ ਮੁੰਡੇ ਕੋਲਡ ਡਰਿੰਕ ਸੰਦੀਪ ਸਰ ਤੋਂ, ਮੈਨੇਜਰ ਸਾਹਿਬ ਦੇ ਕੁੰਡੀ ਧਰੀ ਆ ਥੋੜੀ ਜੀ ਕੋਲਡ ਡਰਿੰਕ ਵਾਲੀ, ਠੀਕ ਆ ਜੀ?
ਹਾਂਜੀ, ਕੋਈ ਗੱਲ ਨਹੀਂ ਜੀ।
ਹੈਂ, ਵੀਡੀਓ ਸਾਡੀਆਂ ਦੇਖਿਆ ਕਰੋ। ਵਾਕ ਦਾ ਸਟੋਰ ਬੜਾ ਸੋਹਣਾ ਲੱਗ ਰਿਹਾ ਹੈਗਾ, ਵਧੀਆ ਲੋਕੇਸ਼ਨ ਹੈਗੀ ਇੱਥੇ ਵੀ। ਹੁਣ ਬਾਈ ਅਸੀਂ ਖੜੇ ਆ ਹੰਡਿਆਇਆ ਬਰਨਾਲਾ ਆਊਟਲੈਟ ਦੇ ਵਿੱਚ, ਤੇ ਇੱਥੇ ਵਾਕ ਉਹ ਸਾਹਮਣੇ ਜਿਹੜਾ ਸਟੋਰ ਆ ਤੁਹਾਨੂੰ ਪਤਾ ਹੀ ਆ, ਤੇ ਉਹਦੇ ਉਸ ਲਾਈਨ ਦੇ ਵਿੱਚ ਹੀ ਚਾਹ ਚੂਰੀ ਦਾ ਸਟੋਰ ਆ ਰਿਹਾ ਹੈਗਾ। ਇੱਧਰ ਆ ਬਾਬਾ ਕੀ ਲਿਖਿਆ ਹੋਇਆ ਵੈਜ ਨਾਨ ਵੈਜ, ਉਹਦੇ ਨਾਲ ਆ ਸਾਹਮਣੇ। ਤੇ ਇੱਥੇ ਅਜੇ ਬੋਰਡ ਇਹਨਾਂ ਨੇ ਮੈਂਸ਼ਨ ਕਰਨਾਗਾ, ਸਟੋਰ ਤਿਆਰ ਹੋਈ ਜਾਂਦਾਗਾ। ਤੇ ਵਧੀਆ ਹਨਾ, ਪੂਰਾ ਫੇਮਸ ਹੈਗਾ, ਤੁਹਾਨੂੰ ਪਤਾ ਹੀ ਆ ਚਾਹ ਚੂਰੀ ਦਾ। ਤੇ ਜਿਹੜੇ ਵੀ ਆਪਣੇ ਵਲੌਗ ਦੇਖਦੇ ਆ, ਆਉਂਦੇ ਜਾਂਦੇ ਨੇ, ਜ਼ਰੂਰ ਆ ਕੇ ਜਾਣਾਗਾ ਚਾਹ ਚੂਰੀ ਦੇ ਇੱਥੇ ਸਟੋਰ ਤੇ ਇਹਨਾਂ ਦੇ। ਠੀਕ ਆ ਸੰਦੀਪ, ਓਕੇ, ਚੰਗਾ ਬਾਈ। ਚਲੋ ਚਲੋ ਚਲੋ।
ਮੌਸਮ ਬਹੁਤ ਖਰਾਬ ਹੋਇਆ ਪਿਆ ਬਾਈ, ਤੇ ਮੀਂਹ ਕਦੋਂ ਵੀ ਆ ਸਕਦਾਗਾ। ਤੇ ਹੁਣ ਅਸੀਂ ਛੇਤੀ ਤੋਂ ਛੇਤੀ ਆਪਣਾ ਬਰਨਾਲੇ ਏਰੀਏ 'ਚ ਕੋਈ ਗੁਰਦੁਆਰਾ ਲੱਭਣਾਗਾ। ਬਰਨਾਲਾ ਏਰੀਏ 'ਚ ਹੀ ਗਏ ਆ। ਅੱਜ ਹਵਾ ਬਾਹਲੀ ਚੱਲਦੀ ਸੀ, ਇਸ ਲਈ ਬਾਹਲਾ ਦੂਰ ਨਹੀਂ ਹਜੇ ਜਾਇਆ ਗਿਆ। ਅੱਜ ਬਾਈ ਅਸੀਂ ਰੁਕਿਆਂਗੇ ਬਰਨਾਲਾ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ 'ਚ, ਤੇ ਆਪਣੇ ਬੰਦੇ ਅੰਦਰ ਦਿਖਾਉਣੇ ਆ ਤੁਹਾਨੂੰ ਕੀ ਹਾਲਾਤ ਆ ਸਾਇਕਲ ਚਲਾ ਚਲਾ ਕੇ। ਤੇ ਜ਼ਿਆਦਾ ਦੂਰ ਬਾਈ ਆਪਾਂ ਤਾਂ ਹੀ ਨਹੀਂ ਗਏ ਕਿਉਂਕਿ ਅੱਜ ਮੌਸਮ ਬਹੁਤ ਖਰਾਬ ਸੀਗਾ, ਹਵਾ ਉਲਟ ਸੀਗੀ, ਨੌਜਵਾਨਾਂ ਦੇ ਪੱਟ ਫੁੱਲ ਗਏ, ਗਾਂਹ ਜਾ ਹੀ ਨਹੀਂ ਗਿਆ, ਬਰਨਾਲੇ ਡਿੱਗ ਪਏ। ਮ- ਹਵਾ ਬਾਹਲੀ ਚੱਲਦੀ ਸੀ ਬਾਈ, ਅੱਖਾਂ ਭਰ ਗਈਆਂ ਮਿੱਟੀ ਨਾਲ। ਫਿਰ ਇੱਥੇ ਹੀ ਨੇੜੇ ਸਟੇ ਕਰਨਾ ਸੋਚਿਆ। ਟਾਈਮ ਬਾਈ ਸਵਾ ਸੱਤ ਹੋਇਆ ਜੀ। ਓ ਬਲਵਾਨਾ, ਉਹ ਕੀ ਬਲੌਗ ਨਹੀਂ ਐਡਿਟ ਕਰਨਾ, ਵੀਡੀਓ ਨਹੀਂ ਕਰਨੀ ਐਡਿਟ? ਹਾਂ, ਕਰਕੇ ਉਹਨੂੰ ਐਡਿਟ ਕਰਕੇ ਫੇਰ ਸਹੀ ਕਰਕੇ ਫੇਰ ਸੌਣਾਗਾ। ਤੂੰ ਹੁਣੀ ਸੌਂ ਗਿਆ ਕਿ ਥੱਕ ਗਿਆ?
ਨੀਂਦ ਆ ਗਈ, ਨੀਂਦ ਆ ਗਈ।
ਹੈਂ, ਪੱਟ ਦੋ।
ਨਹੀਂ, ਪੱਟ ਨਹੀਂ, ਵੈਸੇ ਨੀਂਦ ਆ ਗਈ।
ਪੱਟ ਤਾਂ ਕਿਉਂ ਨਹੀਂ ਮੰਨਦੇ ਨਹੀਂ ਮੇਰੇ ਸਾਲੇ ਵੀ ਥੱਕ ਗਏ।
ਮੈਂ ਤਾਂ ਮੰਨਦਾ ਵੀ ਥੱਕਿਆ।
ਆਹ ਦੇਖ ਕਿਹੜੇ ਹਿਸਾਬ ਨਾਲ ਕਿਤੇ ਕਿੱਥੇ ਸਿਰ ਰੱਖਿਆ ਸੁੱਤਾ ਪਿਆ ਸੀ, ਕਹਿੰਦਾ ਨਾ ਨਹੀਂ ਪੱਟ ਦਿੰਦੇ ਨਹੀਂ, ਉਹ ਫੇਰ ਹੋ ਗਿਆ ਟੇਢਾ। ਮੈਂ ਤਾਂ ਬਰਨਾਲੇ ਆਇਆ, ਕੱਲ ਨੂੰ ਜਲੰਧਰ ਜਾਣਾ ਹਜੇ, ਹਜੇ ਤਾਂ ਪਤਾ ਨਹੀਂ ਕਿੱਥੇ ਕਿੱਥੇ ਜਾਣਾਗਾ। ਆਦਤ ਪਾ ਲਾ ਇਹ ਵੀਡੀਓ ਸੈੱਟ ਕਰਕੇ ਸੌਣ ਦੀ, ਤੜਕੇ ਤੂੰ ਬਾਰਾਂ ਵਜੇ ਉੱਠੇਗਾ।